ਕੰਮ ਕਰਦੇ ਤਾਂ ਬਹੁਤ ਹੋ ਗਏ, ਦਾਦੇ ਪੜਦਾਦੇ ਤੱਕ ਹੀ ਹੋਈ ਜਾਂਦਾ ਜੀ।
ਅੱਛਾ।
ਤੇ ਹੁਣ ਨਵੇਂ ਬੱਚੇ ਨਹੀਂ ਜੀ ਕੰਮ ਕਰਦੇ ਹੈਗੇ।
ਨਵੇਂ ਬੱਚੇ ਨਹੀਂ ਕਰਦੇ?
ਨਹੀਂ ਜੀ, ਹੁਣ।
ਕਾਰਨ ਜੀ ਹੁਣ ਨਵੇਂ ਨਵੇਂ ਟ੍ਰੈਂਡ ਆਈ ਆ ਰਹੇ ਨੇਗੇ, ਨਵੀਆਂ ਨਵੀਆਂ ਚੀਜ਼ਾਂ ਯੂਜ਼ ਕਰਦੇ ਨੇ, ਜਿਵੇਂ ਚਾਈਨਾ ਮੇਡ ਚੀਜ਼ਾਂ ਹੁੰਦੀਆਂ ਨੇਗੀਆਂ, ਚਾਈਨਾ ਮੇਡ ਦੀਵੇ ਆ ਗਏ ਜੀ, ਮੋਮਬੱਤੀਆਂ ਦਾ ਯੂਜ਼ ਕਰਦੇ ਨੇਗੇ।
ਦਿਨਾਂ ਤੋਂ ਲੱਗੇ?
ਬਾਹਲੀ ਜ਼ਿਆਦਾ ਮਿਹਨਤ ਤੇ ਆ ਜੀ, ਜਵਾਕ ਕਹੀ ਜਾਂਦੇ ਨੇ ਵੀ ਛੱਡ ਦੋ ਜਾਂ ਕਿੱਤਾ ਕੀ ਕਰਾਉਣਾ ਗਾ।
ਅੱਛਾ, ਕਿੰਨੇ ਦਿਨਾਂ ਤੋਂ ਲੱਗੇ ਹੋ?
ਹੋ ਗਏ ਜੀ, 3 ਮਹੀਨੇ ਹੋ ਗਏ ਜੀ ਲੱਗਿਆ ਨੂੰ।
ਹੈਂ?
3 ਮਹੀਨੇ ਹੋ ਗਏ ਜੀ।
ਔਖਾ ਤਾਂ ਬਹੁਤ ਲੱਗਦਾ ਜੀ, ਤਾਂਹੀਓ ਮਤਲਬ ਪੜ੍ਹਦੇ ਆ ਵੀ ਕੁਛ ਕਰ ਲਈਏ, ਵੀ ਮਾਂ ਪਿਓ ਫ੍ਰੀ ਹੋ ਜਾਣ, ਵੀ ਸਾਰਾ ਸਾਰਾ ਦਿਨ ਕੰਮ ਕਰਨ ਦੇ ਲੱਗਦੇ ਰਹਿੰਦੇ ਨੇਗੇ।
ਅੱਛਾ, ਕਿਉਂ ਨਹੀਂ ਛੱਡਿਆ ਜਾਂਦਾ ਕਿੱਤਾ ਇਹ?
ਛੱਡਾ ਤਾਂ ਜੀ ਹੁਣ ਕਿੱਤਾ ਹੈਗਾ ਜੀ, ਤਾਂ ਕਰਦੇ ਆ ਜੀ।
ਵੀ ਬਾਪ ਦਾਦਿਆਂ ਨੇ ਕੀਤਾ।
ਹਾਂ, ਬਾਪ ਦਾਦੇ, ਹਾਂ ਜੀ, ਇਹਦਾ ਪਰੰਪਰਾ ਚੱਲੀ ਜਾਂਦੀ ਹੈ ਜੀ।
ਅੱਛਾ, ਸੁਪਨੇ ਕੀ ਨੇ?
ਸੁਪਨੇ ਜੀ, ਮੈਂ ਸਟੱਡੀ ਪੂਰੀ ਕੀਤੀ ਹੈ, ਮਤਲਬ ਮੈਂ ਪੇਪਰਾਂ ਦੀ ਤਿਆਰੀ ਕਰ ਰਹੀ ਹਾਂ ਗੌਰਮੈਂਟ ਜੌਬ ਲਈ।
ਅੱਛਾ।
ਬਸ ਉਹੀ ਹੈ ਜੀ, ਹੋਰ ਤਾਂ ਕੀ, ਘਰਦਿਆਂ ਦੀ ਹੈਲਪ ਕਰੀਏ ਕੁਛ ਕਰਕੇ ਬਹੁਤ।
ਕਹਿੰਦੇ ਦੀਵੇ ਰੁਸ਼ਨਾ ਦਿੰਦੇ ਨੇ ਘਰਾਂ ਨੂੰ, ਪਰ ਅੱਜ ਇਹਨਾਂ ਦੀਵਿਆਂ ਦੀ ਅਹਿਮੀਅਤ ਖਤਮ ਹੋ ਗਈ ਹੈ। ਖਤਮ ਕਿਉਂ ਹੋਈ? ਕਿਉਂਕਿ ਚਾਈਨੀਜ਼ ਚੀਜ਼ਾਂ ਬਾਜ਼ਾਰ ਦੇ ਵਿੱਚ ਆ ਗਈਆਂ ਤਾਂ ਇਹਨਾਂ ਦੀ ਅਹਿਮੀਅਤ ਖਤਮ ਹੋ ਗਈ। ਪਰ ਇਹੀ ਦੀਵੇ ਘਰਾਂ ਦੀ ਰੌਣਕ ਬਣਦੇ ਸੀ, ਘਰਾਂ ਦਾ ਸ਼ਿੰਗਾਰ ਬਣਦੇ ਸੀ। ਬਣਦੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਨੇ, ਪਰ ਮਿਹਨਤ ਬੜੀ ਲੱਗਦੀ ਹੈ। ਇਹ ਤਸਵੀਰ ਮਾਨਸਾ ਦੀ ਹੈ, ਜਿੱਥੇ ਇੱਕ ਪੂਰਾ ਪਰਿਵਾਰ ਦੀਵੇ ਬਣਾਉਣ ਦੇ ਵਿੱਚ ਲੱਗਿਆ 3-4 ਮਹੀਨਿਆਂ ਤੋਂ। ਇਹਨਾਂ ਦੀ ਮਿਹਨਤ ਦਾ ਮੁੱਲ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਇਸ ਕਰਕੇ ਨਹੀਂ ਪੈ ਰਿਹਾ ਕਿ ਚਾਈਨੀਜ਼ ਚੀਜ਼ਾਂ ਨੇ ਇਹਨਾਂ ਦੀਵਿਆਂ ਦੀ ਥਾਂ ਲੈ ਲਈ ਤੇ ਇਹਨਾਂ ਦੀ ਮਿਹਨਤ ਜਿਹੜੀ ਹੈ ਕਿਤੇ ਨਾ ਕਿਤੇ ਵਿਅਰਥ ਨਜ਼ਰ ਆਉਂਦੀ ਹੈ, ਕਿਉਂਕਿ ਜਿੰਨੀ ਮਿਹਨਤ ਦੇ ਨਾਲ ਇਹ ਦੀਵੇ ਬਣਦੇ ਆ। ਪਹਿਲਾਂ ਮੈਂ ਤੁਹਾਨੂੰ ਪ੍ਰੋਸੈਸ ਦੱਸ ਦਿੰਨਾ ਵੀ ਇਸ ਜਗ੍ਹਾ ਤੋਂ ਜਿਹੜੀ ਹੈ ਮਿੱਟੀ ਪਹਿਲਾਂ ਕੁੱਟੀ ਜਾਂਦੀ ਹੈ, ਮਿੱਟੀ ਕੁੱਟ ਕੇ ਉਸ ਤੋਂ ਬਾਅਦ ਇਸ ਜਗ੍ਹਾ, ਇਸ ਪਾਣੀ ਦੇ ਵਿੱਚ ਪਾਈ ਜਾਂਦੀ ਹੈ, ਮਿੱਟੀ ਛਾਣ ਕੇ ਉਧਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਸ ਮਿੱਟੀ ਨੂੰ ਇੱਥੇ ਲਿਆਂਦਾ ਜਾਂਦਾ, ਤਾਂ ਤੁਸੀਂ ਦੇਖ ਸਕਦੇ ਹੋ ਫੇਰ ਕਿਤੇ ਜਾ ਕੇ ਦੀਵੇ ਜਿਹੜੇ ਆ ਬਣਦੇ ਨੇ। ਆਹ ਦੀਵੇ ਜਿਹੜੇ ਆ ਬਣ ਰਹੇ ਨੇ, ਤਾਂ ਤੁਸੀਂ ਦੇਖ ਲਓ ਵੀ ਇੰਨੀ ਮਿਹਨਤ ਤੋਂ ਬਾਅਦ ਵੀ ਇਸ ਮਿਹਨਤ ਦਾ ਮੁੱਲ ਕੋਈ ਨਹੀਂ ਪਾਉਂਦਾ, ਕਿਉਂਕਿ ਕਿਤੇ ਨਾ ਕਿਤੇ ਚਾਈਨੀਜ਼ ਚੀਜ਼ਾਂ ਟ੍ਰੈਂਡ ਦੇ ਹਿਸਾਬ ਦੇ ਨਾਲ ਲੋਕਾਂ ਦੇ ਘਰਾਂ ਦੀ ਰੌਣਕ ਬਣ ਗਏ, ਪਰ ਆਹ ਦੀਵਿਆਂ ਦਾ ਮੁੱਲ ਕੌਣ ਪਾਊਗਾ? ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਪਰ ਪਰਿਵਾਰ ਦੀ ਜਿਹੜੀ ਸਟੋਰੀ ਹੈ ਉਹ ਇਸ ਕਰਕੇ ਖਾਸ ਹੈ ਕਿ ਇਸ ਘਰ ਦੇ ਜਿਹੜੇ ਬੱਚੇ ਨੇ ਉਹ ਪੜ੍ਹੇ ਲਿਖੇ ਨੇ, ਪਰ ਜਦੋਂ ਦਿਵਾਲੀ ਦਾ ਸਮਾਂ ਆਉਂਦਾ ਹੈ ਤਾਂ ਆਪਣੇ ਪਰਿਵਾਰ ਦੇ ਨਾਲ ਮਦਦ ਕਰਦੇ ਨੇ। ਸਾਡੇ ਨਾਲ ਬਲਦੇਵ ਨੇ, ਗੱਲਬਾਤ ਕਰਦੇ ਹਾਂ। ਬਲਦੇਵ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਲਦੇਵ ਜੀ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਕੰਮ ਕਰਦੇ ਤਾਂ ਬਹੁਤ ਹੋ ਗਏ, ਦਾਦੇ ਪੜਦਾਦੇ ਤੱਕ ਹੀ ਹੋਈ ਜਾਂਦਾ ਜੀ।
ਅੱਛਾ।
ਤੇ ਹੁਣ ਨਵੇਂ ਬੱਚੇ ਨਹੀਂ ਜੀ ਕੰਮ ਕਰਦੇ ਹੈਗੇ।
ਨਵੇਂ ਬੱਚੇ ਨਹੀਂ ਕਰਦੇ?
ਨਹੀਂ ਜੀ, ਹੁਣ ਫਿਰ ਇਹਨਾਂ ਦੀ ਕੋਈ ਗੱਲਬਾਤ ਤਾਂ ਹੈ ਹੀ ਨਹੀਂ ਕੋਈ ਪਹਿਲਾਂ ਵਾਲੀ ਜੀ। ਹੋਰ ਜੀ।
ਪਹਿਲਾਂ ਕਿੰਨੀ ਕੁ ਰੌਣਕ ਹੁੰਦੀ ਸੀ? ਪਹਿਲਾਂ ਕਿੰਨਾ ਕੰਮ?
ਬਹੁਤ ਹੁੰਦਾ ਜੀ, ਪਤਾ ਲੱਖਾਂ 'ਚ ਬਣਦੇ ਸੀਗੇ ਜੀ।
ਅੱਛਾ, ਹੁਣ?
ਹਾਂ, ਹੁਣ ਤਾਂ ਹਜ਼ਾਰਾਂ 'ਚ ਹੀ ਬਣਦੇ ਜੀ।
ਹਜ਼ਾਰਾਂ 'ਚ?
ਹੋਰ ਜੀ।
ਕਿੰਨੀ ਕੁ ਮਿਹਨਤ ਲੱਗਦੀ ਹੈ? ਕਿੰਨੇ ਦਿਨਾਂ ਤੋਂ ਲੱਗੇ?
ਬਾਹਲੀ ਜ਼ਿਆਦਾ ਮਿਹਨਤ ਤੇ ਆ ਜੀ, ਜਵਾਕ ਕਹੀ ਜਾਂਦੇ ਨੇ ਵੀ ਛੱਡ ਦੋ ਇਹ ਜਾ ਕਿੱਤਾ, ਕੀ ਕਰਾਉਣਾ ਗਾ।
ਅੱਛਾ, ਕਿੰਨੇ ਦਿਨਾਂ ਤੋਂ ਲੱਗੇ ਹੋ?
ਹੋ ਗਏ ਜੀ, 3 ਮਹੀਨੇ ਹੋ ਗਏ ਜੀ ਲੱਗਿਆਂ ਨੂੰ।
ਹੈਂ?
3 ਮਹੀਨੇ ਹੋ ਗਏ ਜੀ।
3 ਮਹੀਨੇ ਹੋ ਗਏ?
ਹਾਂਜੀ।
ਅੱਛਾ, ਜਿੰਨੇ ਕੁ ਮਿਹਨਤ ਨਾਲ ਇਹ ਬਣਦੇ ਆ, ਕੀ ਉਹਨਾਂ ਦਾ ਮੁੱਲ ਓਨਾ ਕੁ ਪੈਂਦਾ?
ਨਾ ਜੀ, ਮੁੱਲ ਕਿੱਥੇ ਪੈਂਦਾ ਜੀ।
ਹੈਂ?
ਹਾਂ, ਨਾ ਜੀ, ਤਾਂ ਜਵਾਕ ਨਹੀਂ ਕੋਈ ਕੰਮ ਕਰਨ ਦਿੰਦੇ ਜੀ।
ਅੱਛਾ।
ਹੋਰ ਜੀ, ਖੱਪ ਖਪਾਈ ਬਾਹਲੀ ਹੈ ਜੀ।
ਅੱਛਾ, ਕਿਉਂ ਨਹੀਂ ਛੱਡਿਆ ਜਾਂਦਾ ਕਿੱਤਾ ਇਹ?
ਛੱਡਾ ਤਾਂ ਜੀ ਹੁਣ ਕਿੱਤਾ ਹੈਗਾ ਜੀ, ਤਾਂ ਕਰਦੇ ਆ ਜੀ।
ਵੀ ਬਾਪ ਦਾਦਿਆਂ ਨੇ ਕੀਤਾ।
ਹਾਂ, ਬਾਪ ਦਾਦੇ, ਹਾਂ ਜੀ, ਇਹਦਾ ਪਰੰਪਰਾ ਚੱਲੀ ਜਾਂਦੀ ਹੈ ਜੀ।
ਪਰੰਪਰਾ ਕਰਕੇ ਕਰਦੇ।
ਹਾਂ ਜੀ।
ਅੱਛਾ, ਬੱਚੇ ਪੜ੍ਹਦੇ ਆ ਸਾਰੇ?
ਹਾਂ ਜੀ, ਜਵਾਕ ਪੜ੍ਹਦੇ ਜੀ।
ਅੱਛਾ, ਮਤਲਬ ਬੱਚੇ ਕੰਮਕਾਰਾਂ ਤੇ ਲੱਗੇ ਹੋਏ ਆ ਸਾਰੇ?
ਹਾਂ ਜੀ, ਆਪਦਾ ਆਪਦਾ ਕੰਮ ਤਾਂ ਕਰਦੇ ਨੇ, ਗੱਲ ਕਰ ਸਾਡੇ ਨਾਲ ਮਦਦ ਕਰਾਉਂਦੇ ਨੇ ਸੁਬਾਹ ਸ਼ਾਮ।
ਅੱਛਾ, ਜਦੋਂ ਦਿਵਾਲੀ ਆਉਂਦੀ ਉਦੋਂ?
ਹਾਂ ਜੀ, ਨਾ, ਹਾਂ ਜੀ, ਨਾਲ।
ਅੱਛਾ, ਜੇ ਆਪਾਂ ਗੱਲ ਕਰ ਲਈਏ ਵੀ ਦੌਰ ਕਿਉਂ ਖਤਮ ਹੋ ਗਿਆ ਦੀਵਿਆਂ ਦਾ, ਕਿਉਂ ਵਰਤੋਂ ਘਟ ਗਈ ਲੋਕਾਂ ਦੀ?
ਦੌਰ ਤਾਂ ਜੀ ਫਿਰ ਹੁਣ ਆਹ ਦੂਜਾ ਚਾਈਨਾ ਮੇਡ ਦਾ ਸਮਾਨ ਬਾਹਲਾ ਆ ਗਿਆ ਜੀ ਹੁਣ। ਉਹਨਾਂ ਦੀ ਵਰਤੋਂ ਵੱਧ ਕਰਦੇ ਲੋਕ।
ਅੱਛਾ।
ਹਾਂ ਜੀ।
ਤੇ ਲੱਗਦਾ ਨਹੀਂ ਵੀ ਲੋਕ ਜਿਵੇਂ ਜਿਵੇਂ ਇਹ ਦੀਵਿਆਂ ਦੇ ਦੌਰ ਨੂੰ ਖਤਮ ਕਰ ਰਹੇ ਆ ਤਾਂ ਆਰਗੈਨਿਕ ਚੀਜ਼ਾਂ ਜਾਂ ਮਤਲਬ ਕਹਿੰਦੇ ਸੱਭਿਆਚਾਰ ਤੋਂ ਟੁੱਟਦੇ ਜਾਂਦੇ?
ਹਾਂ ਜੀ, ਹਾਂ ਜੀ, ਹੈ ਹੀ ਹੈ ਕੰਮ। ਹੋਰ ਜੀ, ਤਾਂਹੀਓ ਤਾਂ ਜੀ ਹੁਣ ਬਣਾਉਣੋਂ ਹਟ ਗਏ ਫਿਰ ਲੋਕ।
ਅੱਛਾ।
ਹਾਂ।
ਹੁਣ ਮੈਨੂੰ ਲੱਗਦਾ ਵੀ ਬਹੁਤ ਘੱਟ ਲੋਕ ਬਣਾਉਂਦੇ ਆ, ਬਹੁਤ ਕੰਮ ਛੱਡ ਗਏ ਹੋਣੇ।
ਬਹੁਤ, ਬਹੁਤ ਨਵੀਂ ਨਵੀਂ ਪੀੜ੍ਹੀ ਤਾਂ ਕੋਈ ਵੀ ਨਹੀਂ ਬਣਾਉਂਦੀ ਜੀ ਇਹਨਾਂ ਨੂੰ।
ਤੁਹਾਡੇ ਧਿਆਨ ਚ ਹੈਗੇ ਬੰਦੇ? ਅੱਛਾ,
ਹਾਂ, ਇਹ ਤਾਂ ਪੁਰਾਣੀ ਜਿਹੜੇ ਕੋਈ ਮੇਰੇ ਵਰਗਾ ਹੈਗਾ ਕੋਈ।
ਕਿੰਨੇ ਵਜੇ ਲੱਗਦੇ ਹੋ ਸਵੇਰੇ?
ਸਵੇਰੇ ਤਾਂ 3 ਵਜੇ ਲੱਗਦੇ ਆ ਜੀ।
3 ਵਜੇ?
ਹਾਂਜੀ।
ਤੇ ਕਿੰਨੇ ਵਜੇ ਤੱਕ ਲੱਗੇ ਰਹਿੰਦੇ ਹੋ?
ਮੈਂ ਮਤਲਬ 6, 7 ਵਜੇ ਹਟਦੇ।
7 ਵਜੇ ਤੱਕ?
ਹਾਂ ਜੀ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਬੜੀ ਮਿਹਨਤ ਨਾਲ ਬਣਾਉਂਦੇ ਹੋ।
ਐਂ ਹੈ ਜੀ, ਸਾਡੀ ਚੀਜ਼ ਦੀ ਕਦਰ ਕਰਨ ਮਾੜੀ ਮੋਟੀ। ਹੈਂ। ਪਹਿਲਾਂ ਤਾਂ ਆ ਕੇ ਘਰੋਂ ਲੈ ਜਾਂਦੇ ਹੁੰਦੇ ਸੀ, ਵੀ ਇੰਨਾ ਚਾਅ ਸੀਗਾ ਲੋਕਾਂ ਨੂੰ ਦੀਵਾਲੀ ਤੇ। ਹੁਣ ਇੰਨਾ ਕੋਈ ਚਾਅ ਨਹੀਂ ਹੈਗਾ ਜੀ।
ਅੱਛਾ, ਚਾਅ।
ਹਾਂ, ਬਸ ਪਹਿਲਾਂ ਹੀ ਕਹਿ ਦੇਣਗੇ ਅਸੀਂ ਤਾਂ ਉਹ ਲਿਆਂਦਾ, ਉਹ ਲਿਆਂਦਾ।
ਅੱਛਾ।
ਹਾਂ ਜੀ।
ਤਾਂ ਜਿਹੜੇ ਚਾਅ ਨੇ ਲੋਕਾਂ ਦੇ, ਉਹ ਮੁੱਕਦੇ ਜਾਂਦੇ ਐ। ਮੁੱਕਦੇ ਕਿਉਂ ਜਾਂਦੇ ਆ? ਕਿਉਂਕਿ ਚਾਈਨੀਜ਼ ਚੀਜ਼ਾਂ ਨੇ ਜਿਹੜੀਆਂ ਉਹ ਬਾਜ਼ਾਰਾਂ ਦੇ ਵਿੱਚ ਵਿਕਣ ਲੱਗ ਗਈਆਂ। ਤੇ ਆਹ ਦੇਖ ਸਕਦੇ ਹੋ, ਇਹ ਬੱਚੇ ਵੀ ਜਿਹੜੇ ਨੇ ਉਹ ਮਦਦ ਕਰਦੇ ਨੇ ਪਰਿਵਾਰ ਦੀ। ਤੇ ਭੈਣ ਨਾਲ ਗੱਲ ਵੀ ਕਰਦੇ ਆ। ਭੈਣੇ, ਕੀ ਨਾਮ ਹੈ?
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ।
ਪੜ੍ਹਦੇ ਹੋ ਤੁਸੀਂ?
ਹਾਂਜੀ, ਮੇਰੀ BA complete ਹੋਈ ਹੈ ਜੀ।
ਅੱਛਾ, BA complete ਹੋਈ ਹੈ।
ਹਾਂਜੀ।
ਤੇ ਕਿੰਨਾ ਸਮਾਂ ਲਾਉਂਦੇ ਹੋ ਫਿਰ ਘਰਦਿਆਂ ਨਾਲ?
ਸਾਰਾ ਦਿਨ ਹੀ ਲੱਗੀਦਾ ਜੀ।
ਸਾਰਾ ਦਿਨ ਲੱਗੀਦਾ?
ਹਾਂਜੀ।
ਅੱਛਾ, ਸੁਪਨੇ ਕੀ ਨੇ?
ਸੁਪਨੇ ਜੀ, ਮੈਂ ਸਟੱਡੀ ਪੂਰੀ ਕੀਤੀ ਹੈ, ਮਤਲਬ ਮੈਂ ਪੇਪਰਾਂ ਦੀ ਤਿਆਰੀ ਕਰ ਰਹੀ ਹਾਂ ਗੌਰਮੈਂਟ ਜੋਬ ਲਈ।
ਅੱਛਾ।
ਬਸ ਉਹੀ ਹੈ ਜੀ, ਹੋਰ ਤਾਂ ਕੀ, ਘਰਦਿਆਂ ਦੀ ਹੈਲਪ ਕਰੀਏ ਕੁਛ ਕਰਕੇ। ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਵੀ ਮਿੱਟੀ ਦਾ ਕੰਮ ਕਰਦੇ ਆ।
ਅੱਛਾ।
ਹਾਂਜੀ।
ਕਿੰਨਾ ਕੁ ਔਖਾ ਲੱਗਦਾ ਜਦੋਂ ਦੇਖਦੇ ਹੋ ਮਾਪਿਆਂ ਨੂੰ ਸਾਰਾ ਦਿਨ ਲੱਗ ਜਾਂਦਾ, ਤੁਸੀਂ ਵੀ ਨਾਲ ਲੱਗਦੇ ਹੋ, ਕਿੰਨਾ ਕੁ ਔਖਾ ਕੰਮ ਹੈ?
ਔਖਾ ਤਾਂ ਬਹੁਤ ਲੱਗਦਾ ਜੀ, ਤਾਂਹੀਓ ਮਤਲਬ ਪੜ੍ਹਦੇ ਆ ਵੀ ਕੁਛ ਕਰ ਲਈਏ, ਵੀ ਮਾਂ ਪਿਓ ਫ੍ਰੀ ਹੋ ਜਾਣ, ਵੀ ਸਾਰਾ ਸਾਰਾ ਦਿਨ ਕੰਮ ਕਰਨ ਦੇ ਲੱਗਦੇ ਰਹਿੰਦੇ ਨੇਗੇ। ਔਖਾ ਲੱਗਦਾ ਜੀ, ਤਾਂਹੀਓ ਨਾਲ ਲੱਗੀਦਾ ਵੀ ਕੰਮ ਕਰਾਈਏ, ਮਾਂ ਪਿਓ ਦੀ ਹੈਲਪ ਕਰੀਏ।
ਤੁਸੀਂ ਮਿਹਨਤ ਕਰਦੇ ਹੋ, ਬਣਾਉਂਦੇ ਹੋ ਦੀਵੇ, ਕੋਈ ਵੈਲਿਊ ਪੈਂਦੀ ਹੈ ਇਸ ਚੀਜ਼ ਦੀ ਹੁਣ ਅੱਜ ਦੀ ਘੜੀ?
ਨਹੀਂ ਜੀ, ਵੈਲਿਊ ਤਾਂ ਨਹੀਂ ਹੈਗੀ ਗੀ।
ਕਾਰਨ ਕੀ ਸਮਝਦੇ ਹੋ?
ਕਾਰਨ ਜੀ, ਹੁਣ ਨਵੇਂ ਨਵੇਂ ਟਰੈਂਡ ਆਈ ਜਾ ਰਹੇ ਨੇਗੇ, ਨਵੀਆਂ ਨਵੀਆਂ ਚੀਜ਼ਾਂ ਯੂਜ਼ ਕਰਦੇ ਨੇ, ਜਿਵੇਂ ਚਾਈਨਾ ਮੇਡ ਚੀਜ਼ਾਂ ਹੁੰਦੀਆਂ ਨੇਗੀਆਂ, ਚਾਈਨਾ ਮੇਡ ਦੀਵੇ ਆ ਗਏ ਜੀ, ਮੋਮਬੱਤੀਆਂ ਦਾ ਯੂਜ਼ ਕਰਦੇ ਨੇਗੇ, ਮਤਲਬ ਦੀਵੇ ਨਹੀਂ ਲਗਾਉਂਦੇ ਅੱਜ ਕੱਲ੍ਹ, ਬਹੁਤ ਘੱਟ ਗਏ ਨੇਗੇ। ਇਸ ਕਰਕੇ ਸਾਡਾ ਨੁਕਸਾਨ ਹੋ ਰਿਹਾ, ਮਤਲਬ ਜੋ ਮਿਹਨਤ ਹੁੰਦੀ ਹੈ ਉਹ ਮਿਹਨਤ ਨਹੀਂ ਮਿਲ ਰਹੀ ਹੈਗੀ ਗੀ।
ਅੱਛਾ, ਅੱਜ ਦੇ ਜਿਹੜੇ ਲੋਕ ਨੇ ਨਵੀਂ ਜਨਰੇਸ਼ਨ ਦੇ, ਤੇ ਉਹ ਕਿਉਂ ਇਹਨਾਂ ਦੀਵਿਆਂ ਨੂੰ ਪਾਸੇ ਕਰਦੇ ਨੇ, ਚਾਈਨੀਜ਼ ਚੀਜ਼ਾਂ ਨੂੰ ਐਕਸੈਪਟ ਕਰਦੇ?
ਬਸ ਜੀ, ਹੁਣ ਪਹਿਲਾਂ ਵਾਲੇ ਸਮੇਂ ਵਿੱਚ ਇਹਨੂੰ ਯੂਜ਼ ਕੀਤਾ ਜਾਂਦਾ ਸੀ, ਪਰ ਅੱਜ ਦੇ ਟਾਈਮ 'ਚ ਮਤਲਬ ਨਵੀਂ ਜਨਰੇਸ਼ਨ ਨੂੰ ਪਤਾ ਨਹੀਂ ਹੈਗਾ ਵੀ ਇਹ ਕੀ ਚੀਜ਼ਾਂ ਨੇਗੀਆਂ। ਇਸ ਲਈ ਮਤਲਬ ਦੂਸਰੀਆਂ ਚੀਜ਼ਾਂ ਯੂਜ਼
ਵੀ ਇਹ ਕਹਿ ਦਈਏ ਵੀ ਇੰਨੀ ਮਿਹਨਤ ਨਾਲ ਆਹ ਚੀਜ਼ ਤਿਆਰ ਹੁੰਦੀ ਹੈ, ਪਰ ਇਹਦੀ ਕਦਰ ਉਹ ਦੁਕਾਨਾਂ ਤੇ ਜਾ ਕੇ ਘਟ ਰਹੀ ਹੈ ਹੁਣ।
ਬਸ ਜੀ, ਸਮਾਂ ਇਸ ਤਰ੍ਹਾਂ ਦਾ ਆ ਗਿਆ ਹੁਣ, ਉਹ ਸਮਾਂ ਨਹੀਂ ਰਿਹਾ, ਪਹਿਲਾਂ ਵਾਲਾ ਸਮਾਂ ਨਹੀਂ ਰਿਹਾ ਹੈਗਾ ਗਾ, ਤਾਂਹੀਓ ਹੋ ਰਿਹਾ ਜੀ ਇਹ ਸਭ ਕੁਝ।
ਤੇ ਕਿਤੇ ਨਾ ਕਿਤੇ ਸੱਭਿਆਚਾਰ ਤੋਂ ਵੀ ਟੁੱਟਦੇ ਜਾਂਦੇ ਆ ਲੋਕ।
ਸੱਭਿਆਚਾਰ ਤਾਂ ਖਤਮ ਹੀ ਹੋ ਗਿਆ ਜੀ ਹੁਣ, ਪਹਿਲਾਂ ਵਾਲਾ ਸਮਾਂ ਰਿਹਾ ਹੀ ਨਹੀਂ ਹੈਗਾ ਗਾ। ਇਸ ਕਰਕੇ ਮਿਹਨਤ ਖਤਮ ਹੋਈ ਪਈ ਹੁਣ ਤਾਂ ਕੋਈ ਮਿਹਨਤ।
ਅੱਛਾ, ਤੁਸੀਂ ਕਿੰਨੇ ਸਮੇਂ ਤੋਂ ਦੇਖਦੇ ਹੋ ਪਰਿਵਾਰ ਦੇ ਨਾਲ, ਕਦੋਂ ਮਤਲਬ ਕਹਿੰਦੇ ਨੇ ਜਾਂ ਆਪ ਹੀ ਕੰਮ ਲੱਗ ਜਾਂਦੇ ਹੋ ਨਾਲ ਇਹਨਾਂ ਦੇ?
ਨਹੀਂ ਜੀ, ਕਹਿੰਦੇ ਨਹੀਂ, ਖੁਦ ਹੀ ਕਰਦੇ ਆ ਜੀ।
ਅੱਛਾ, ਖੁਦ ਹੀ ਕਰਦੇ ਹੋ।
ਹਾਂਜੀ।
ਕਿਉਂ ਲੱਗਦਾ ਵੀ ਨਾਲ ਹੱਥ ਵਟਾਈ ਇਹਨਾਂ ਦੇ?
ਲੱਗਦਾ ਜੀ, ਮਾਪਿਆਂ ਨੂੰ ਦੇਖ ਕੇ ਸਾਰਾ ਦਿਨ ਲੱਗੇ ਰਹਿੰਦੇ ਆ ਮਿੱਟੀ 'ਚ, ਫਿਰ ਦੁੱਖ ਹੁੰਦਾ ਜੀ ਵੀ ਇਕੱਲੇ ਲੱਗ ਰਹੇ ਨੇ ਤਾਂ ਨਾਲ ਲੱਗ ਕੇ ਹੈਲਪ ਕਰਾ ਦਿੰਦੇ।
ਇਹ ਕਹਿ ਦਈਏ ਵੀ ਮਿੱਟੀ ਨਾਲ ਮਿੱਟੀ ਹੋ ਜਾਂਦੇ ਹੋ, ਪਰ ਇਹਦੀ ਕਦਰ ਲੋਕ ਨਹੀਂ ਪਾਉਂਦੇ ਹੁਣ।
ਨਹੀਂ ਪਾਉਂਦੇ ਹੈਗੇ ਜੀ।
ਤਾਂ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਚਾਈਨੀਜ਼ ਟ੍ਰੈਂਡ ਵੱਲ ਵੱਧਦੇ ਜਾ ਰਹੇ ਤੇ ਇਸ ਦੀਵਿਆਂ ਦੀ ਮਤਲਬ ਪਰੰਪਰਾ ਨੂੰ ਭੁੱਲਦੇ ਜਾਂਦੇ ਆ?
ਆਪਣਾ ਸੱਭਿਆਚਾਰ ਹੀ ਖਤਮ ਕਰ ਰਹੇ ਆ ਜੀ, ਪਹਿਲਾਂ ਵਾਲਾ ਸਮਾਂ ਮਤਲਬ ਖਤਮ ਹੁੰਦਾ ਜਾ ਰਿਹਾ ਹੈਗਾ ਹੁਣ। ਮਤਲਬ ਚਾਹੁੰਦੇ ਹਾਂ ਵੀ ਜਿਹੜੀ ਮਿਹਨਤ ਕਰਦੇ ਹਾਂ ਉਹਦੀ ਮਿਹਨਤ ਮਿਲੇ ਸਾਨੂੰ, ਹੋਰ ਕੁਝ ਨਹੀਂ ਜੀ।
ਤਾਂ ਇਹ ਮਿਹਨਤ ਜਿੰਨੀ ਹੋ ਰਹੀ ਹੈ, ਇਸ ਮਿਹਨਤ ਦੀ ਕਦਰ ਦੁਕਾਨਾਂ ਤੇ ਜਾ ਕੇ ਘਟ ਰਹੀ ਹੈ, ਕਿਉਂਕਿ ਟ੍ਰੈਂਡ ਦੇ ਹਿਸਾਬ ਦੇ ਨਾਲ ਇਹ ਚੀਜ਼ਾਂ ਖਤਮ ਹੋ ਰਹੀਆਂ ਨੇ, ਪਰ ਇਹਨਾਂ ਦੀ ਮਿਹਨਤ ਦਾ ਮੁੱਲ ਕੌਣ ਪਾਊਗਾ? ਇਹ ਸਮਾਂ ਅਜਿਹਾ ਆਇਆ, ਦੌਰ ਅਜਿਹਾ ਆਇਆ ਜਿਸ ਦੇ ਨਾਲ ਇਹ ਚੀਜ਼ਾਂ ਕਿਤੇ ਨਾ ਕਿਤੇ ਵਿਸਰ ਰਹੀਆਂ ਨੇ ਤੇ ਸੱਭਿਆਚਾਰ ਤੋਂ ਵੀ ਲੋਕ ਟੁੱਟਦੇ ਜਾਂਦੇ ਨੇ। ਇਹਨਾਂ ਦੀਵਿਆਂ ਦੀ ਮੁੜ ਤੋਂ ਵਰਤੋਂ ਕਰਨ ਦੀ ਲੋੜ ਹੈ, ਕਿਉਂਕਿ ਇਹਨਾਂ ਦੀ ਮਿਹਨਤ ਦਾ ਮੁੱਲ ਕੌਣ ਪਾਊਗਾ? ਕਿਉਂਕਿ ਇਹ ਸਵੇਰੇ 3 ਵਜੇ ਦੇ ਲੱਗਦੇ ਆ, ਸਾਰਾ ਦਿਨ ਮਿੱਟੀ ਦੇ ਨਾਲ ਮਿੱਟੀ ਹੁੰਦੇ ਆ, ਫੇਰ ਕਿਤੇ ਜਾ ਕੇ ਉਹ ਦੀਵੇ ਬਣਦੇ ਜਿਹੜੇ ਘਰਾਂ ਦੀ ਰੌਣਕ ਬਣ ਰਹੇ ਆ। ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਚਾਈਨੀਜ਼ ਚੀਜ਼ਾਂ ਛੱਡ ਕੇ ਜਦੋਂ ਤੁਸੀਂ ਪੁਰਾਤਨ ਦੀਵਿਆਂ ਵੱਲ ਆਓਗੇ ਤਾਂ ਫੇਰ ਪਤਾ ਲੱਗੂ ਵੀ ਇਹਨਾਂ ਦੀ ਮਿਹਨਤ ਦੀ ਕਦਰ ਕੌਣ ਪਾਊਗਾ। ਤਾਂ ਦੁਕਾਨਾਂ ਤੇ ਪਏ ਚਾਈਨੀਜ਼ ਦੀਵਿਆਂ ਨੂੰ ਛੱਡ ਕੇ ਤੁਸੀਂ ਇਹਨਾਂ ਦੀਵਿਆਂ ਦੀ ਵਰਤੋਂ ਕਰੋਗੇ ਤਾਂ ਕਿਤੇ ਨਾ ਕਿਤੇ ਇੱਕ ਪਰਿਵਾਰ, ਇੱਕ ਘਰ ਦਾ ਰੁਜ਼ਗਾਰ ਜਿਹੜਾ ਹੈ, ਉਹ ਉਸ ਤੁਹਾਡੀ ਇੱਕ ਵਿਕਰੀ ਦੇ ਨਾਲ ਚੱਲ ਜਾਣਾ ਹੈ। ਤਾਂ ਹੁਣ ਦੇਖਣਾ ਹੈ ਵੀ ਕਿੰਨੇ ਲੋਕ ਇਸ ਵਾਰ ਦੀਵਿਆਂ ਦੀ ਖਰੀਦਦਾਰੀ ਕਰਦੇ ਆ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, FOP news, Mansa.